ਵੀ ਜੇ ਇਸ ਕਿਸੇ ਨੂੰ ਵੇਚਣਾ ਹੈ ਤਾਂ ਰੇਹ ਸਪਰੇਅ ਤੋਂ ਮਤਲਬ ਕਰਨ ਤੋਂ ਪਹਿਲਾਂ ਪਹਿਲਾਂ ਸੇਲ ਕਰ ਦਿੰਦੇ ਹੋ ਮੰਨ ਲਓ, ਇਹ ਚੀਜ਼ ਹੈ।
ਹਾਂ ਬਈ, ਪਹਿਲਾਂ ਪਹਿਲਾਂ ਜਿਵੇਂ ਹੁਣ ਬਈ ਫਰੂਟ ਅਗਲਾ ਆਪਦੀ ਸਿਹਤ ਵਾਸਤੇ ਖਾਂਦਾ ਹੁੰਦਾ ਹੈ, ਵੀ ਸ਼ੁੱਧ ਲੈ ਕੇ ਖਾਈਏ ਸਿਹਤ ਬਣਾਉਣ ਵਾਸਤੇ ਕੁਛ, ਫੇਰ ਆਪਾਂ ਸਿਹਤ ਵਿਗਾੜਨ ਵਾਸਤੇ ਥੋੜ੍ਹੀ ਖਵਾਉਣਾ ਕਿਸੇ ਨੂੰ, ਤੇ ਤਾਂ ਕਰਕੇ ਫਿਰ ਆਪਾਂ ਰੋਕ ਦਿੰਦੇ ਹਾਂ।
ਠੀਕ ਹੈ। ਹਾਂ ਹਾਂ, ਬਣਾਉਣ ਵਾਸਤੇ ਨਹੀਂ ਖਵਾਉਣਾ, ਹਾਂ ਇਹ ਚੀਜ਼ ਹੈਗੀ ਹੈ। ਠੀਕ ਹੈ। ਇਹਦੇ ਬਈ ਸਪਰੇਹਾਂ ਇੱਕ ਦੋ ਹੀ ਹੁੰਦੀਆਂ ਨੇ ਜਾਂ ਇੱਕ ਜ਼ਿਆਦਾ ਵੀ ਹੋ ਜਾਂਦੀਆਂ ਨੇ?
ਨਹੀਂ, ਗਰਮੀ ਵਾਲੀਆਂ ਸਪਰੇਹਾਂ ਹੁੰਦੀਆਂ ਨੇ, ਜਿਵੇਂ ਤੇਲਾ ਆ ਗਿਆ ਤੇ ਜਾਂ ਜਿਵੇਂ ਹੁਣ ਮੱਖੀ ਆ ਗਈ, ਇਹਦੇ ਵਾਸਤੇ ਦੇਖੋ ਕਰਨੀਆਂ ਪੈਂਦੀਆਂ ਨੇ।
ਗਰਮੀ ਵਾਲੀਆਂ ਜ਼ਿਆਦੇ। ਹਾਂ, ਮੱਖੀ ਆ ਗਈ। ਠੀਕ ਹੈ।
ਤੇ ਸਰਦੀ ਵਾਲੇ ਤੇ ਨਹੀਂ ਕੋਈ ਸਪਰੇਅ ਨਹੀਂ ਹੁੰਦੀ, ਉਹ ਚੱਲ ਜਾਂਦਾ ਹੈਗਾ ਉਹ।
ਠੀਕ ਹੈ, ਉਹ ਚੱਲ ਜਾਂਦਾ ਉਦੋਂ ਮੰਨ ਲਓ।
ਹੂੰ
ਬਾਕੀ ਉਦੋਂ ਮੌਸਮ ਵੀ ਹੈ ਜਿਹੜਾ ਥੋੜਾ ਠੰਡਾ ਹੁੰਦਾ ਤੇ ਗਰਮੀ 'ਚ ਫੰਗਸ ਵਗੈਰਾ ਜਾਂ ਜੇ ਬਿਮਾਰੀਆਂ ਵੀ ਦੇਖੀਏ ਉਹ ਜ਼ਿਆਦਾ ਹੁੰਦੀਆਂ ਨੇ ਗਰਮੀ 'ਚ, ਕਿਉਂਕਿ ਮੌਸਮ ਸਿੱਲਾ ਹੋ ਜਾਂਦਾ, ਮੀਂਹ ਪੈਂਦਾ ਰਹਿੰਦਾ।
ਹੂੰ ਜ਼ਿਆਦੇ ਹੁੰਦੀਆਂ ਨੇ। ਬਾਕੀ ਬਈ ਸਪਰੇਹਾਂ ਵੀ ਜਿੰਨੀ ਕੁ ਦੇਖ, ਜ਼ਿਆਦਾ ਪੜ੍ਹੇ ਲਿਖੇ ਤਾਂ ਹੈ ਨਹੀਂ, ਜਿੰਨੀ ਕੁ ਨੌਲੇਜ ਹੈ, ਜਿਹੜੀਆਂ ਚੀਜ਼ਾਂ ਤੋਂ ਜ਼ਿਆਦਾ ਜਿਵੇਂ ਵਿੱਚ ਚੀਜ਼ਾਂ ਤੋਂ ਕੋਈ ਟੀਬੀ ਵਗੈਰਾ, ਕੈਂਸਰ ਵਗੈਰਾ, ਸਪਰੇਹਾਂ 'ਤੇ ਬਕਾਇਦਾ ਜੇ ਤੁਸੀਂ ਸਰਚ ਕਰਕੇ ਦੇਖੋ ਤੇ ਲਿਖਿਆ ਹੁੰਦਾ ਹੈਗਾ, ਉਹ ਹਿਸਾਬ ਨਾਲ ਛਿੜਕੀਆਂ ਜਾਂਦੀਆਂ ਨੇ।
ਹੂੰ ਹੂੰ। ਹਾਂ ਹਾਂ, ਉਹ ਲਿਖਿਆ ਹੁੰਦਾ ਉਹਦੇ ਉੱਤੇ। ਹੂੰ। ਠੀਕ ਹੈ।
ਹੁਣ ਅੱਜ ਦੀ ਘੜੀ ਬਹੁਤ ਸਪਰੇਹਾਂ ਆ ਗਈਆਂ, ਬਹੁਤ ਉਹ ਆ ਗਈਆਂ, ਊਂ ਸਰਚ ਕਰਕੇ ਹੀ ਆਪਦੀ ਸਬਜ਼ੀ ਭਾਜੀ 'ਤੇ ਵੀ ਛਿੜਕਣੀਆਂ ਚਾਹੀਦੀਆਂ ਨੇ।
ਠੀਕ ਹੈ। ਸਬਜ਼ੀ ਭਾਜੀ ਛਿੜਕਣੀ ਹੈ, ਠੀਕ ਹੈ। ਤੇ ਇਹਨੂੰ ਬਾਈ ਪਾਣੀ ਵਗੈਰਾ ਕਿੰਨੇ ਕੁ ਲੱਗਦੇ ਨੇ ਮੰਨ ਲਓ ਸਾਲ 'ਚ ਆਪਾਂ ਜੇ ਦੇਖੀਏ ਗੱਲਬਾਤ?
ਪਾਣੀ ਦਾ ਇੱਕ ਤਾਂ ਹੈਗੀ ਹੈ ਗੱਲ ਵੀ ਜਿਵੇਂ ਹੁਣ ਗਰਮੀ ਵਾਲਾ ਕਣਕਾਂ ਤੋਂ ਬਾਅਦ ਵਾਲਾ, ਉਦੋਂ ਜ਼ਰੂਰ ਦੋ ਪਾਣੀ ਭਾਲਦਾ ਇਹ, ਨਹੀਂ ਕੋਈ ਐਡੀ ਗੱਲ ਨਹੀਂ ਹੈਗੀ।
ਹਾਂਜੀ। ਹਾਂ। ਠੀਕ ਹੈ।
ਜਿਵੇਂ ਜਿਵੇਂ ਵੱਡਾ ਹੋਈ ਜਾਂਦਾ, ਛੋਟੇ ਬੂਟਿਆਂ ਨੂੰ ਤਾਂ ਦੇਖੋ ਚਾਹੀਦਾ ਹੁੰਦਾ ਜ਼ਰੂਰੀ, ਗਰਮੀ ਮੰਨਦੇ ਨੇ।
ਠੀਕ ਹੈ। ਵੱਡਾ ਲੋੜ ਚਾਹੀਦਾ, ਠੀਕ ਹੈ। ਹਾਂ,
ਜਿਵੇਂ ਜਿਵੇਂ ਵੱਡਾ ਹੋਈ ਜਾਂਦਾ, ਇਹਦੀ ਛਾਂ ਵੱਧਦੀ ਜਾਂਦੀ ਹੈ, ਉਵੇਂ ਉਵੇਂ ਇਹਦਾ ਪਾਣੀ ਹਾਂ ਘਟਦਾ ਜਾਂਦਾ ਹੈਗਾ।
ਪਾਣੀ ਵੀ ਘਟਦਾ ਜਾਂਦਾ ਮੰਨ ਲਓ, ਕਿਉਂਕਿ ਉਹ ਥੱਲੇ ਉਨੀ ਕੁ ਛਾਂ ਬਣਾਉਂਦਾ ਰਹਿੰਦਾ ਤੇ ਉਨੀ ਕੁ ਆਪਦੇ ਸੈੱਲ ਕਹਿ ਸਕਦੇ ਆ ਉਹ ਉਨੀ ਕੁ ਰੋਕ ਲੈਂਦਾ ਮੰਨ ਲਓ।
ਵੀ ਹੋਰਾਂ ਫਸਲਾਂ ਨੂੰ ਪਾਣੀ ਬਹੁਤ ਘੱਟ ਮਾਤਰਾ 'ਚ ਹੀ ਲੱਗਦਾ ਹੈਗਾ।
ਘੱਟ ਮਾਤਰਾ 'ਚ ਲੱਗਦਾ।
ਹੂੰ।
ਤੇ ਬਈ ਕੋਈ ਹੋਰ ਦਰਸ਼ਕਾਂ ਨੂੰ ਸਲਾਹ ਦੇਣੀ ਚਾਹੁੰਦੇ ਹੋਵੋਗੇ ਕੋਈ, ਜਿਹੜੇ ਬੰਦਿਆਂ ਨੇ ਕਿਸੇ ਨੇ ਲਾਉਣਾ ਹੋਵੇ ਮੰਨ ਲਓ, ਵੀ ਉਹ ਕਿਤੇ ਕੋਈ ਯੂਨੀਵਰਸਿਟੀ 'ਚ ਪਤਾ ਕਰਨਾ ਜਾਂ ਜਿਹੜੇ ਬੰਦੇ ਨੇ ਲਾਏ ਨੇ ਉਹਨਾਂ ਨਾਲ ਸੰਪਰਕ ਕਰਨ, ਜਿਹੜੇ ਨਵੇਂ ਕੋਈ ਵੀਰ ਲਾਉਣਾ ਚਾਹੁੰਦੇ ਨੇ।
ਦੇਖੋ ਬਈ, ਲਾਉਣਾ ਚਾਹੁੰਦੇ ਆ, ਆਪਾਂ ਕਹਿੰਦੇ ਆ ਵੀ ਹਰ ਇੱਕ ਬੰਦਾ ਲਾਓ ਯਾਰ, ਲਾਏ ਤੋਂ ਫੇਰ ਹੀ ਪਤਾ ਲੱਗਦਾ ਹੈ, ਪਰ ਵੀ ਉਹ ਸਰਚ ਤੋਂ ਬਿਨਾਂ ਨਾ ਲਾਓ, ਵੀ ਆਪਦੀ ਜਿਹੜੀ ਕੁਆਲਿਟੀ ਹੈ ਉਹ ਸਹੀ ਭਰੋਸੇਮੰਦ ਬੰਦੇ ਤੋਂ ਲੈ ਕੇ ਲਾਓ।
ਹਾਂਜੀ। ਹਾਂ। ਠੀਕ ਹੈ। ਠੀਕ ਹੈ। ਜਾਂ ਜਿਵੇਂ ਹੁਣ ਇਹ ਹੈ ਵੀ ਜਿਵੇਂ ਕੋਈ ਤੁਸੀਂ ਲਾਇਆ ਹੋਇਆ, ਤੁਹਾਡੇ ਨਾਲ ਵੀ ਸੰਪਰਕ ਕਰਕੇ ਵੀ ਦੋ ਚਾਰ ਬੰਦਿਆਂ ਕੋਲੇ ਵੇਸਟ ਕਰਕੇ ਫੇਰ ਬੰਦਾ ਇਹ ਮੰਨ ਲਓ ਫੀਲਡ 'ਚ ਉਤਰੇ, ਇਹ ਨਹੀਂਗਾ ਵੀ ਸਿੱਧਾ ਹੀ ਜਾ ਕੇ ਆਪਾਂ ਲਾ ਲਈਏ।
ਤੇ ਜਿਵੇਂ ਹੁਣ ਇਹ ਬਈ ਜਾਣਕਾਰੀ ਤੋਂ ਬਿਨਾਂ ਨਹੀਂ ਲਾਉਣਾ ਚਾਹੀਦਾ, ਵੀ ਪੂਰਾ ਸਰਚ ਕਰਕੇ ਫੇਰ ਲਾਓ।
ਠੀਕ ਹੈ।
ਜਿਵੇਂ ਹੁਣ ਲਾ ਤਾ, ਕੋਈ ਲਾਲਚ 'ਚ ਆ ਜਾਂਦੇ ਨੇ ਵੀ ਘੱਟ ਪੈਸਿਆਂ ਦਾ ਬੂਟਾ ਮਿਲਦਾ ਜਾਂ ਹੋਰ ਲਾਲਚ 'ਚ ਆ ਕੇ ਆਪਾਂ ਸਸਤੇ ਬੂਟੇ ਲੈ ਲੈਂਦੇ ਹਾਂ, ਉਹ ਕੁਆਲਿਟੀ ਨਾ ਬਣੀ, ਵੀ ਉਹ ਫਰੂਟ ਨਾ ਬਣਿਆ ਸਜਾਵਟ ਵਾਲਾ, ਉਹਦਾ ਕੋਈ ਫਾਇਦਾ ਨਹੀਂ ਗਾ।
ਹਾਂ ਹਾਂ। ਠੀਕ ਹੈ। ਹੂੰ। ਬਣਿਆ।
ਬਾਕੀ ਜਿਹੜਾ ਆਪਣੇ ਇੱਥੇ ਮਾਨਸਾ ਏਰੀਏ ਦੇ ਆ, ਸਾਰਿਆਂ ਨੂੰ ਪਤਾ ਹੀ ਹੈ, ਜਿਹੜਾ ਅਮਰੂਦ ਖਾਂਦਾ ਹੈਗਾ, ਆਪਾਂ ਨੂੰ ਬੜਾ ਦੱਸਣ ਦੀ ਲੋੜ ਨਹੀਂ, ਆਪ ਹੀ ਗਾਹਕ ਹੀ ਦੱਸ ਦਿੰਦੇ ਨੇ ਭਾਈ ਹੈਗਾ ਸਾਰਿਆਂ ਨੂੰ ਮਿੱਠਾ ਅਮਰੂਦ ਹੈ ਇਹ, ਤੇ ਵੀ ਚੰਗੀ ਕੁਆਲਿਟੀ ਹੈ ਤੁਹਾਡੇ ਕੋਲ।
ਹਾਂ ਹਾਂ, ਲੋਨ, ਠੀਕ ਹੈ। ਸਾਰਿਆਂ ਨੂੰ ਮਿੱਠ, ਠੀਕ ਹੈ। ਠੀਕ ਹੈ। ਕੋਈ ਇਹੀ ਗੱਲਾਂ ਹੁੰਦੀਆਂ ਨੇ ਹਨਾ ਬਈ, ਮੰਨ ਲਓ ਵੀ ਲੰਬੇ ਟਾਈਮ ਵੀ ਇਹ ਮੈਟਰ ਕਰਦੀਆਂ ਨੇ, ਕਿਉਂਕਿ ਬਾਗ ਨੇ ਤੁਹਾਡੇ ਵਾਲੀ ਗੱਲ ਆਪਾਂ ਪਹਿਲਾਂ ਗੱਲ ਕਰਕੇ ਲੰਬਾ ਟਾਈਮ ਇਹਨੇ ਆਪਾਂ ਨੂੰ ਫਲ ਵੀ ਦੇਣਾ ਹੁੰਦਾ। ਜੇ ਸ਼ੁਰੂਆਤੀ ਜੇ ਨੀਂਹ ਮਜ਼ਬੂਤ ਹੋਊਗੀ ਤਾਂ ਫਿਰ ਆਪਾਂ ਵੀ ਮਜ਼ਬੂਤ ਹੋ ਜਾਂਗੇ, ਹਨਾ, ਪਿੱਲਰ ਵਧੀਆ ਰਹਿੰਦੇ ਨੇਗੇ। ਤੇ ਬਾਈ ਜੀ ਇੱਕ ਨਾ ਪਿੱਛੇ ਬੂਟਾ ਖੜਾ, ਇਹ ਕੀ ਚੀਜ਼ ਹੈਗੀ ਹੈ? ਮਾੜਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓਗੇ, ਕੀ ਚੀਜ਼ ਹੈਗੀ ਇਹ ਮੰਨ ਲਓ? ਆਹ ਕੀ ਚੀਜ਼?
ਇਹ ਵੀ ਬਾਈ ਇੱਕ ਕਰਾਉਂਦਾ ਹੈਗਾ ਇਹ।
ਅੱਛਾ।
ਵੀ ਫਲ ਹੀ ਆ ਗਿਆ ਖੱਟਾ।
ਇਹਦੇ ਬਾਰੇ ਮੈਂ ਸੁਣਿਆ ਸੀ, ਕੀ ਚੀਜ਼ ਹੈਗੀ ਇਹ ਪੂਰੀ ਇਹ?
ਖੱਟਾ ਮਿੱਠਾ ਜਿਹਾ ਹੁੰਦਾ ਇਹ।
ਅੱਛਾ।
ਤੇ ਊਂ ਜੇ ਆਪਾਂ ਉਹ ਕਰੀਏ, ਚਟਣੀ ਚੁਟਣੀ ਵੀ ਕੁੱਟੀ ਜਾਂਦੀ ਹੈ, ਵਧੀਆ ਟੇਸਟੀ ਬਣਦੀ ਹੈ।
ਅੱਛਾ, ਕਰਾਉਂਦੇ। ਠੀਕ ਹੈ।
ਤੇ ਬਾਕੀ ਮੈਡੀਸਨ ਹੀ ਹੈ ਇਹ।
ਮੈਡੀਸਨ ਹੈ, ਸਿਹਤ ਨੂੰ ਕੀ ਲਾਭ ਹੋ ਸਕਦਾ ਬਾਈ ਇਹਦੇ ਮੰਨ ਲਓ?
ਸਿਹਤ ਨੂੰ ਬਾਈ ਬਥੇਰੇ ਲਾਭ ਹੈ।
ਅੱਛਾ।
ਬਾਕੀ ਤੁਹਾਡੇ ਕੋਲੇ ਯਾਰ ਸਿਰ ਇੱਕ ਕੋਲੇ ਫੋਨ ਹੈਗਾ, ਗੂਗਲ ਚੱਲਦੀ ਹੈ, ਸਰਚ ਕਰੋ ਤੇ ਹਾਂ, ਵੀ ਇਹ ਕਿਹੜੀਆਂ ਬਿਮਾਰੀਆਂ ਵਾਸਤੇ ਬਣਿਆ, ਕੀ ਫਲ ਹੈ ਇਹ।
ਹਾਂ, ਠੀਕ ਹੈ, ਸਰਚ ਕਰ ਲਓ ਵੀ ਕਰਾਉਂਦਾ ਕੀ ਚੀਜ਼। ਠੀਕ ਹੈ।
ਸਰਚ ਕਰਕੇ ਤੁਸੀਂ ਆਪਦੇ ਆਪ ਹੀ ਉਹਨੂੰ ਦੇਖ ਕੇ।
ਇਹ ਬਾਈ ਇੱਕ ਤਾਂ ਮੈਨੂੰ ਲੱਗਦਾ ਇਮਿਊਨ ਸਿਸਟਮ ਅਪ ਕਰਦਾ, ਉਹ ਖੂਨ ਖਾਨ ਵੀ ਬਣਾਉਂਦਾ ਹੋਊਗਾ, ਤੇ ਬਾਕੀ ਜਿਹੜੀ ਸਟਰੈਂਥ ਹੈ ਸਰੀਰ ਦੀ ਉਹ ਬਹੁਤ ਜ਼ਿਆਦਾ ਵਧਾਉਂਦਾ ਹੈਗਾ। ਤੇ ਤੁਹਾਨੂੰ ਆਪਾਂ ਸ਼ਾਰਟ 'ਚ ਦੱਸਤਾ, ਬਾਕੀ ਉਹਦਾ ਇਹਦੇ ਬਾਰੇ ਸਰਚ ਕਰ ਲਿਓ। ਤੇ ਸੋ ਬਾਈ ਦਾ ਆਪਾਂ ਬਾਗ ਵੀ ਤੁਹਾਨੂੰ ਬਾਈ ਦਿਖਾਉਣੇ ਹੈਗੇ ਆ, ਆਪਾਂ ਨੂੰ ਬਹੁਤ ਵਧੀਆ ਲੱਗਿਆ, ਇਹਦਾ ਜਿਹੜਾ ਸੁਭਾਅ ਹੈ ਬਹੁਤ ਵਧੀਆ ਹੈਗਾ, ਤੇ ਬਾਈ ਜਿਹੜਾ ਬਾਗ ਹੈ ਉਹ ਵੀ ਬਹੁਤ ਵਧੀਆ ਹੈਗਾ। ਅੱਜ ਬਾਈ ਨਾਲ ਆਪਾਂ ਅੱਗੇ ਲੈ ਕੇ ਚੱਲਦੇ ਆ, ਵਿਜ਼ਿਟ ਕਰਦੇ ਆ, ਜਿਵੇਂ ਤੁਹਾਨੂੰ ਆਪਾਂ ਦਿਖਾਇਆ ਨਾ ਵੀ ਜਿਵੇਂ ਲੰਬੇ ਚੱਲਦੇ ਆ ਆਪਾਂ, ਥੋੜਾ ਲੰਬਾਈ ਚੌੜਾਈ ਜਿਵੇਂ ਸਾਰੇ ਪਾਸੇ ਹਨਾ 15-14 ਫੁੱਟ ਤੇ। ਬਾਕੀ ਬਾਈ ਖੁਸ਼ੀ 17-17 ਫੁੱਟ ਤੇ ਹੈ ਜੀ।
ਨਹੀਂ, ਇਹ 17 17 ਦੀ ਹੈ ਜੀ ਸਾਰਾ।
ਤੇ ਬਾਈ ਬਾਕੀ ਖੁਸ਼ੀ ਹੁੰਦੀ ਹੋਊ ਨਾ, ਜਿਵੇਂ ਆਪਾਂ ਜਵਾਕਾਂ ਨੂੰ ਦੇਖਦੇ ਹਾਂ, ਆਪਾਂ ਜਵਾਕ ਪਾਲ ਕੇ ਵੱਡੇ ਕਰਦੇ ਹਾਂ ਹਨਾ, ਇਹ ਵੀ ਆਪਣੇ ਜਵਾਕ ਹੀ ਨੇ ਮੰਨ ਲਓ ਹਨਾ।
ਹਾਂ, 17 17 ਬਾਈ ਪੂਰਾ ਉਹ ਹੁੰਦਾ ਹੈ।
ਤੇ
ਬਾਕੀ ਸਾਰਾ ਪਰਿਵਾਰ ਕਿੱਤੇ ਲੱਗਿਆ ਰਹਿੰਦਾ ਹੈ, ਜਿਵੇਂ ਹੁਣ ਬੇਟਾ ਆ ਗਿਆ ਸਕੂਲੋਂ, ਉਹ ਵੀ ਨਾਲ ਹੱਥ ਵਟਾਉਂਦਾ ਹੈ।
ਹਾਂ, ਇਹ ਵੀ ਹੈਗਾ। ਹਾਂ ਹਾਂ,
ਵੀ ਛੋਟੇ ਜੰਮਦੇ ਜਵਾਕਾਂ ਨੂੰ ਕੰਮ ਪਾਉਣ ਵਾਲੀ ਗੱਲ ਹੈ ਬਾਗ।
ਕੰਮ ਹਾਂ, ਜਿਵੇਂ ਇਹ ਵੀ ਇੱਕ ਚੰਗੀ ਰੀਤ ਹੈਗੀ ਹਨਾ, ਨਾਲੇ ਤਾਂ ਨਸ਼ੇ ਪੱਤੇ ਸਿਰ ਇੱਕ ਪਾਸਾ ਮੰਨ ਲਓ ਕੋਈ ਵਿਹਲਾ ਨਹੀਂ ਬੈਠੂਗਾ, ਆਪਦੇ ਘਰੇ ਕੀ ਹੈ ਕੰਮ ਮਿਲੂਗਾ ਉਹਨੂੰ ਮੰਨ ਲਓ।
ਵਧੀਆ ਵਧੀਆ ਬਾਈ। ਵਿਹਲਾ ਦਾ ਬਈ ਫਿਰ ਇਹ ਕੰਮ 'ਚ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿਹਲਾ ਤਾਂ ਨਹੀਂ ਹੁੰਦਾ।
ਵਿਹਲਾ ਤਾਂ ਨਹੀਂ ਹੁੰਦਾ ਮੰਨ ਲਓ, ਉਹੀ ਆਮਦਨ ਦਾ ਸਾਧਨ ਵੀ ਬਹੁਤ ਵਧੀਆ ਹੈਗਾ ਜੇ ਆਪਾਂ ਗੱਲ ਕਰੀਏ।
ਆਮਦਨ ਤਾਂ ਬਈ ਜਦੋਂ ਹੁਣ ਤੁਸੀਂ ਘੱਟ ਟਾਈਮ ਕੰਮ ਕਰੋਗੇ ਤਾਂ ਘੱਟ ਕਮਾਓਗੇ, ਜੇ ਵੱਧ ਕਰੋਗੇ ਤਾਂ ਵੱਧ ਕਮਾ ਲਓਗੇ।
ਹਾਂ ਹਾਂ, ਵੱਧ ਕਮਾ ਲਾਂਗੇ। ਹੁਣ ਇਹਦੀ ਹਾਈਟ ਬਾਈ ਹੁਣ ਹੋਊਗੀ 8-9 ਫੁੱਟ ਹੋਊਗੀ ਹੈ ਨਾ ਬਾਈ, ਜੇ ਆਪਾਂ ਇੱਧਰ ਗੱਲ ਕਰੀਏ ਹਨਾ ਬੂਟੇ ਦੀ।
ਤੇ ਨਹੀਂ ਬਈ, ਇਹ ਵੀ 8 ਫੁੱਟ ਮੰਨ ਲਓ, ਇਹ ਕਟਿੰਗ ਵਾਲੇ ਬੂਟੇ ਆ, ਸਭ ਤੋਂ ਵੱਡੀ ਗੱਲ ਇਹ ਦੱਸ ਦਿੰਦੇ ਆ।
ਕਟਿੰਗ ਨਹੀਂ, ਠੀਕ ਹੈ। ਹੂੰ।
ਵਿੱਚ ਜਿਹੜੇ ਉਹ ਸੱਜਣ ਹੁੰਦੇ ਨੇ, ਘਰੇ ਘਰਾਂ 'ਚ ਬੂਟੇ ਲਾ ਲੈਂਦੇ ਨੇ ਜਿਵੇਂ, ਉਹ ਇੱਕ ਕਹਿ ਦਿੰਦਾ ਆ ਕੇ ਸਾਡੇ ਕੋਲ ਇਹ ਬੜੇ ਬੰਦੇ ਆਉਂਦੇ ਆ, ਬਈ ਇੱਥੇ ਤਾਂ ਬੜੇ ਲੱਗਿਆ ਯਾਰ, ਸਾਡੇ ਘਰੇ ਆ ਬੂਟਾ, ਉਹਦੇ ਨਹੀਂ ਲੱਗਦੇ।
ਹਾਂ, ਠੀਕ ਹੈ। ਠੀਕ ਹੈ। ਹਾਂ, ਉਹ ਤੇ ਨਹੀਂ ਲੱਗਦੇ।
ਉਹ ਕਾਰਨ ਪਤਾ ਕੀ ਹੁੰਦਾ ਬਈ, ਜਿਹੜੇ ਕਟਿੰਗ ਵਾਲੇ ਬੂਟੇ ਹੁੰਦੇ ਆ ਤੇ ਉਹਨਾਂ ਕਾਂਟ ਛਾਂਟ ਭਾਲਦੇ ਆ, ਉਦੋਂ ਬਾਅਦ ਹੀ ਲੱਗਦੇ ਨੇ।
ਹਾਂਜੀ, ਭਾਲਦੇ। ਬਾਕੀ ਇਹ ਵੀ ਬਾਈ ਘਰ ਵਾਲੇ ਤਾਪਮਾਨ ਤੇ ਇਹਦੇ ਤਾਪਮਾਨ ਦਾ ਹੀ ਫਰਕ ਪੈਂਦਾ ਉਹ ਉੱਥੇ ਕੰਧਾਂ ਦੀ ਜਿਹੜੀ ਗਰਮਾਇਸ਼ ਹੈ ਮਿਲਦਾ ਨਹੀਂ,
ਬਾਈ ਕੰਧਾਂ ਦੀ ਕੁਛ ਗਰਮੈਸ਼ ਹੋ ਜਾਂਦੀ ਆ, ਉਹਨੂੰ ਖੁੱਲਾ ਪਾਉਣ ਪਾਣੀ ਨਹੀਂ ਮਿਲਦਾ, ਉੱਥੇ ਦਿੱਕਤ ਹੁੰਦੀ ਹੈਗੀ, ਉਹ ਸਮਾਈ ਵੀ ਨਹੀਂ ਹੁੰਦੀ। ਜਿਵੇਂ ਛੋਟੇ ਤੱਤ ਹੈ ਬਰੀਕੀ, ਉਹੋ ਜਿਹੀਆਂ ਚੀਜ਼ਾਂ ਪੈਂਦੀਆਂ ਨੇ ਤਾਂ ਕਰਕੇ।
ਉਹ ਸਮਾਈ ਨਹੀਂ ਹੁੰਦੀ। ਠੀਕ ਹੈ। ਬਾਕੀ ਇਹ ਬਈ ਨਹਿਰੀ ਪਾਣੀ ਦਾ ਵੀ ਮੈਟਰ ਹੋਊਗਾ ਵੀ ਇਹਨੂੰ ਪਾਣੀ ਨਹਿਰੀ ਦਾ ਵੀ ਹੈ ਨਾ ਕਾਫੀ ਮੈਟਰ ਹੋਊਗਾ ਵੀ ਵਧੀਆ ਪਾਣੀ ਹੁੰਦਾ ਨਹਿਰੀ ਹਨਾ, ਪਾਣੀ ਦੇ ਹਨਾ।
ਬਾਈ ਪੂਰਾ ਯੋਗਦਾਨ ਅਸਲ ਪਾਣੀ ਤੇ ਧਰਤੀ ਤੇ ਹੀ ਹੁੰਦਾ ਹੈਗਾ। ਤੇ ਪਾਣੀ ਜ਼ਿਆਦਾ, ਜਿਵੇਂ ਨਹਿਰੀ ਪਾਣੀ ਜ਼ਿਆਦਾ ਲੱਗੂਗਾ, ਜ਼ਿਆਦਾ ਉਹ ਹੋਊਗਾ, ਉਹੀ ਜਿਹੀ ਮਠਿਆਸ ਜ਼ਿਆਦਾ ਵਾਧੂ।
ਹਾਂ, ਠੀਕ ਹੈ, ਮਠਿਆਸ ਜ਼ਿਆਦਾ ਹੋਊ,
ਜਿਵੇਂ ਹੁਣ ਕੋਈ ਬੋਰ ਦਾ ਖਾਰਾ ਪਾਣੀ ਲੱਗੂ ਜਾਂ ਹੋਰ, ਫਿਰ ਉਹੋ ਜਿਹੀ ਉਹ 'ਚ ਥੋੜ੍ਹੀ ਕੁਆਲਿਟੀ ਘੱਟ ਜਾਂਦੀ ਹੈ, ਟੇਸਟ ਘੱਟ ਜਾਂਦਾ।
ਉਹਦੀ ਕੁਆਲਿਟੀ ਘੱਟ ਜਾਂਦੀ ਹੈ। ਅੱਜ ਹੁਣ ਆਪਾਂ ਅਮਰੂਦ ਦੇਖ ਰਹੇ ਹਾਂ, ਦੇਖੋ ਇਹਦੀ ਕੁਆਲਿਟੀ ਜਿਹੜੀ ਕੈਮਰਾਮੈਨ ਜਿਹਾ ਦਿਖਾਓ, ਬਹੁਤ ਜਿਵੇਂ ਚਾਰ ਚਾਰ ਇਕੱਠੇ ਲੱਗੇ ਹੋਏ ਨੇ। ਇਹ ਕੀ ਹੈ, ਬਾਈ ਦੀ ਸਮਾਈ ਦੱਸਦੀ ਹੈ ਵੀ ਬਾਈ ਜਿਹੜਾ ਆਪਦੇ ਬਾਗ ਦੀ ਜਿਹੜੀ ਸਮਾਈ ਆ। ਬੂਟਾ ਦੇਖੋ, ਛੋਟਾ ਬੂਟਾ ਪਰ ਸਮਾਈ 'ਚ ਹੈਗਾ, ਦੇਖੋ ਪੂਰਾ ਲੱਦਿਆ ਪਿਆ ਹੈਗਾ। ਇਹ ਸਮਾਈ ਦੇ ਤੇ ਦੇਖੋ, ਜਿਵੇਂ ਆਪਾਂ ਘਰ ਨੂੰ ਸਮਾਰ ਕੇ ਰੱਖਦੇ ਹਾਂ, ਬਾਈ ਨੇ ਸਾਰਾ ਜਿਹੜਾ ਆਪਦਾ ਬਾਗ ਹੈ ਹਨਾ, ਕਿਤੇ ਕੋਈ ਕੱਖ ਕੰਡਾ ਨਹੀਂ ਹੈਗਾ, ਕੁਛ ਨਹੀਂ ਹੈਗਾ, ਐਨ ਜਮਾ ਵਿਹੜੇ ਵਾਂਗੂ ਸਾਫ਼ ਕਰਕੇ ਰੱਖਿਆ ਹੋਇਆ ਹੈ। ਇਹ ਗੱਲਾਂ ਮੈਟਰ ਕਰਦੀਆਂ ਵੀ ਜਦੋਂ ਆਪਾਂ ਲੰਬੇ ਟਾਈਮ ਚੱਲਦੇ ਹਾਂ, ਇਹ ਉਦੋਂ ਚੀਜ਼ਾਂ ਦੱਸਦੀਆਂ ਨੇ ਵੀ ਹਾਂ ਵੀ ਜਿਹੜੀ ਸਮਾਈ ਆਪਾਂ ਕਰਦੇ ਹਾਂ।
ਬਾਕੀ ਸਾਈਜ਼ ਤੇ ਹੀ ਡਿਪੈਂਡ ਆ ਬਾਈ, ਇਹਦਾ ਮੀਡੀਅਮ ਸਾਈਜ਼ ਹੁੰਦਾ ਹੈ।
ਠੀਕ ਹੈ।
200 ਤੋਂ 250 ਗ੍ਰਾਮ ਤੋਂ ਇਹ ਜ਼ਿਆਦਾ ਵੱਧਦਾ ਨਹੀਂ, 200 ਗ੍ਰਾਮ ਐਂਡ ਹੀ ਹੈ।
200 ਗ੍ਰਾਮ ਐਂਡ, ਅੱਛਾ।
ਤੇ ਮੀਡੀਅਮ ਫਲ ਹੈ, ਤਾਂ ਕਰਕੇ ਇਹ 'ਚ ਬੀਜ ਘੱਟ ਹੈ।
ਬੀਜ ਬਹੁਤ ਮਾਤਰਾ ਘੱਟ ਹੋਊਗੀ ਮੰਨ ਲਓ। ਤੇ ਸੋ ਬਾਈ ਦੀ ਇੰਟਰਵਿਊ ਕਰੀ ਆਪਾਂ ਅੱਜ, ਆਪਾਂ ਨੂੰ ਬਹੁਤ ਵਧੀਆ ਲੱਗਿਆ। ਆਪਾਂ ਇਹਨੂੰ ਇਹ ਇੰਟਰਵਿਊ ਕਰਨ ਦਾ ਮਕਸਦ ਇਹ ਹੈ ਵੀ ਬਾਈ ਨੂੰ ਦੇਖ ਕੇ ਕਿਸੇ ਨੂੰ ਮੋਟੀਵੇਸ਼ਨ ਮਿਲੇ ਤੇ ਉਹ ਵੀ ਆਪਦੇ ਪੈਰਾਂ ਤੇ ਖੜਾ ਹੋ ਸਕੇ। ਤੇ ਬਾਈ ਦਾ ਜਿਹੜਾ ਸੁਭਾਅ ਹੈ ਉਹ ਬਹੁਤ ਵਧੀਆ ਹੈਗਾ ਤੇ ਬਾਈ ਦਾ ਜਿਹੜਾ ਬਾਗ ਹੈ ਉਹ ਬਹੁਤ ਵਧੀਆ ਹੈ। ਜਿਹੜੇ ਲੋਕਲ ਮਾਨਸਾ ਵਾਲੇ ਨੇ, ਨੇੜੇ ਤੇੜੇ ਦੇ 10-20 ਪਿੰਡਾਂ ਵਾਲੇ, ਉਹ ਜ਼ਰੂਰ ਬਾਈ ਤੋਂ ਡਾਇਰੈਕਟ ਆ ਕੇ ਕੀ ਆਪਦਾ ਮੰਨ ਲਓ ਵੀ ਫਲ ਨੇ ਜਿਹੜੇ ਹਨਾ, ਉਹ ਇੱਥੋਂ ਡਾਇਰੈਕਟ ਲੈ ਕੇ ਜਾਓ ਹਨਾ, ਕਿਉਂਕਿ ਬਈ ਯਾਰ ਸਭ ਤੋਂ ਵਧੀਆ ਜਿਹੜਾ ਫਰੂਟ ਹੈਗਾ ਆਪਣੇ ਆਮ ਦੇਸੀ ਭਾਸ਼ਾ ਜਿਹੜਾ ਪਿੰਡਾਂ 'ਚ ਕਿਹਾ ਜਾਂਦਾ, ਅਮਰੂਦ ਬਹੁਤ ਵਧੀਆ ਫਲ ਹੈਗਾ, ਉਹ ਆ ਕੇ ਡਾਇਰੈਕਟ ਹੀ ਖਰੀਦੋ ਬਾਈ ਹਨਾ। ਇਹ ਚੀਜ਼।
ਹੈ ਤਾਂ ਬਾਈ ਲਾਹੇਵੰਦ ਫਲ ਹੈ ਇਹ, ਬਸ ਕਾਰਨ।